ਇੱਕ ਜੀਜੇ ਨੇ ਆਪਣੀ ਸਾਲੀ ਨੂੰ ਕਿਹਾ, ਕਹਿ ਰਿਹਾ, "ਮੈਂ तो कहा मूर्ख था, कहा ਜਿਹੜਾ ਤੇਰੀ ਭੈਣ ਗੈਲ ਵਿਆਹ ਕਰਾ ਲਿਆ।" यो ਸੁਣ ਕਾ उसकी ਸਾਲੀ ਕਹਿ ਰਹੀ, ਕਹਾ, "ਜੀਜੇ, ਤੂੰ ਮੂਰਖ ਨਹੀਂ, ਤੂੰ तो ਅੰਨ੍ਹਾ ਵੀ ਥਾ। ਭੈਣ ਕੇ ਗੈਲ ਖੜੀ ਥੀ ਮੈਂ, ਤੈਨੂੰ ਜਦ ਨਹੀਂ ਨਜ਼ਰ ਆਇਆ?" यो ਬਾਤਾਂ ਸੁਣ ਕਾ ਦੇਖ ਲਿਓ, ਕੁੜੀ ਕੀ ਮਾਂ ਚੁੱਪ ਰਹੀ ਅਰ ਕੁੜੀ ਕਾ ਬਾਪ ਮਿੱਠਾ ਮਿੱਠਾ ਹੱਸ ਰਿਹਾ ਅਰ ਮਨ ਮਾ ਸੋਚ ਰਿਹਾ, ਕਹਾ ਠੱਗਿਆ तो ਮੈਂ ਵੀ ਗਿਆ। ਵੀਰ ਦੇਖ ਲਿਓ, ਪਹਿਲਾਂ ਕੇ ਜ਼ਮਾਨੇ ਵਿੱਚ ਨਾ ਜਦ ਮੁੰਡੇ ਨੂੰ ਕੁੜੀ ਦਿਖਾਣ ਲੈ ਜੇ ਕਰਤੇ, ਅਰ ਕੁੜੀ ਕੀ ਛੋਟੀ ਭੈਣ ਨੂੰ ਲੁਕੋ ਦੇ ਕਰਤੇ ਵੀ ਕਿਤੇ ਮੁੰਡੇ ਨੂੰ ਛੋਟੀ ਭੈਣ ਨਾ ਪਸੰਦ ਆ ਜੇ। ਅਰ ਅੱਜ ਕੇ ਟਾਈਮ ਮਾ ਦੇਖ ਲਿਓ ਵੀਰ, ਕੁੜੀ ਕੀ ਮਾਂ ਨੂੰ ਲੁਕੋਣਾ ਪਵਾ। ਯੋ ਹਾਲ ਹੋ ਰਿਹਾ ਵੀਰ। ਕੁੜੀਆਂ ਤੇ ਵੱਧ ਸੁਨੱਖੀਆਂ ਆਂਟੀਆਂ, ਅਰ ਅੰਕਲਾਂ ਤੇ ਸਿੱਧਾ ਨਹੀਂ ਤੁਰਿਆ ਜਾ ਰਿਹਾ। ਤਾਂ ਹੀ ਤੀਆਂ ਕੇ ਮੇਲਿਆਂ ਮਾ ਦੇਖ ਲਿਓ, ਆਂਟੀਆਂ ਭਮੱਕੜ ਠਾਲ ਰਹੀਆਂ, ਭਮੱਕੜ। ਯੋ ਕਮਾਲ ਹੋ ਰਿਹਾ Brampton ਕੇ ਵਿੱਚ।